ਬੜਾ ਦੁੱਖ ਲੱਗਾ ਇਹ ਚੀਜ਼ ਦੇਖ ਕੇ ਵੀ ਆ ਗੰਦਗੀ ਆ, ਥਾਂ ਥਾਂ ਤੇ ਖਾਣ ਵਾਲਾ ਕੋਈ ਵੀ ਇੱਥੇ ਸਮਾਨ ਨਹੀਂ ਹੈਗਾ, ਪਲਾਸਟਿਕ ਆ। ਇਹ ਬੇਜ਼ਬਾਨਾਂ ਬਾਰੇ ਵੀ ਸੋਚਣਾ ਚਾਹੀਦਾ ਸਰਕਾਰ ਤੇ ਪ੍ਰਸ਼ਾਸਨ ਨੂੰ, ਕਿਉਂਕਿ ਲੋਕ ਜਦੋਂ ਦੁੱਧ ਪੀ ਕੇ ਸੜਕਾਂ ਤੇ ਛੱਡ ਦਿੰਦੇ ਆ, ਉਹ ਵੀ ਬਹੁਤ ਵੱਡਾ ਪਾਪ ਆ। ਸਰਕਾਰ ਤੇ ਪ੍ਰਸ਼ਾਸਨ ਨੂੰ ਬੇਜ਼ਬਾਨ ਜੀਵਾਂ ਬਾਰੇ ਜ਼ਰੂਰੀ ਸੋਚਣਾ ਚਾਹੀਦਾ ਔਰ ਬੜੀ ਸਖਤੀ ਨਾਲ ਉਹਨਾਂ ਲੋਕਾਂ ਤੇ ਕਾਰਵਾਈ ਕਰਨੀ ਚਾਹੀਦੀ ਆ, ਜਿਹੜੇ ਲੋਕ ਇਹਨਾਂ ਦਾ ਦੁੱਧ ਪੀ ਕੇ ਬਾਅਦ ਵਿੱਚ ਛੱਡ ਦਿੰਦੇ ਆ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਵੀਡੀਓ ਭਰਾਓ ਇਹ ਬਣਾਉਣ ਦਾ ਮਕਸਦ ਆ ਕਿ ਜਿਹੜੇ ਲੋਕ ਮਾਨਸਿਕ ਰੋਗੀ ਹੋ ਗਏ ਆ ਔਰ ਪਾਪੀ ਲੋਕ ਆ, ਉਹ ਥੋੜੀ ਜਿਹੀ ਅਕਲ ਲੈ ਲੈਣ। ਬੇਜ਼ਬਾਨ ਤੇ ਪਵਿੱਤਰ ਜੀਵ ਆ ਗਊ, ਜਿਸ ਦੇ ਨਾਂ ਤੇ ਪੂਰੇ ਦੇਸ਼ ਵਿੱਚ ਰਾਜਨੀਤੀ ਹੁੰਦੀ ਹੈ। ਔਰ ਬੜੇ ਦੁੱਖ ਦੀ ਗੱਲ ਆ ਕਿ ਲੋਕੀ ਘਰਾਂ 'ਚ ਲਿਆਉਂਦੇ ਬੜੇ ਚਾਵਾਂ ਦੇ ਨਾਲ, ਪਹਿਲਾਂ ਉਹਨਾਂ ਦਾ ਪੀਂਦੇ ਦੁੱਧ ਤੇ ਬਾਅਦ 'ਚ ਜਦੋਂ ਦੁੱਧ ਨਹੀਂ ਦਿੰਦੀਆਂ ਤਾਂ ਉਹਨਾਂ ਨੂੰ ਸੜਕਾਂ ਤੇ ਛੱਡ ਦਿੰਦੇ ਆ। ਔਰ ਜਦੋਂ ਸੜਕਾਂ ਤੇ ਛੱਡ ਦਿੰਦੇ ਆ ਤੇ ਕਿਸੇ ਵੇਲੇ ਕਈ ਹਾਦਸੇ ਹੋ ਜਾਂਦੇ, ਜਿਸ ਨਾਲ ਘਰਾਂ ਦੇ ਕਈਆਂ ਦੇ ਚਿਰਾਗ ਬੁਝ ਗਏ ਹੁਣ ਤੱਕ, ਔਰ ਬੇਜ਼ਬਾਨਾਂ ਦੇ ਵੀ ਸੱਟ ਲੱਗ ਜਾਂਦੀ। ਬੰਦਾ ਤੇ ਬੋਲ ਕੇ ਮੂੰਹੋਂ ਦੱਸ ਦੂ, ਔਰ ਬੇਜ਼ਬਾਨ ਕਿੱਥੋਂ ਦੱਸਣਗੇ? ਸੋ ਭਰਾਓ, ਰੱਬ ਦਾ ਵਾਸਤਾ, ਥੋੜਾ ਜਿਹਾ ਡਰੋ, ਕਿਉਂਕਿ ਬਾਅਦ ਚੋਂ ਅੰਤ ਵੇਲਾ ਜਦੋਂ ਤੁਹਾਡਾ ਆਉਣਾ, ਉਦੋਂ ਤੁਹਾਡੇ ਬੱਚਿਆਂ ਜੋ ਧੱਕੇ ਮਾਰ ਕੇ ਬਾਹਰ ਕੱਢਿਆ, ਫਿਰ ਤੁਹਾਨੂੰ ਪਤਾ ਲੱਗਣਾ। ਅੱਜ ਜਦੋਂ ਸੜਕਾਂ ਤੇ ਵੇਖੀਦਾ ਕਿ ਟਰਾਲੀਆਂ ਰਾਤ ਨੂੰ ਚੋਰੀ ਛਿਪੇ ਲਾਹ ਜਾਂਦੇ ਆ ਕਿ ਸਾਨੂੰ ਕਿਹੜਾ ਕੋਈ ਵੇਖਦਾ, ਪਰ ਉਹ ਪ੍ਰਮਾਤਮਾ ਤੇ ਤੁਹਾਨੂੰ ਵੇਖਦਾ ਨਾ, ਉਹਦੇ ਤੋਂ ਤੇ ਡਰੋ, ਥੋੜਾ ਜਿਹਾ ਰੱਬ ਤੋਂ ਡਰੋ। ਔਰ ਜਿਹੜੇ ਸਮਾਜ ਸੇਵੀ ਸੰਸਥਾਵਾਂ ਵਾ, ਜਿਹੜੇ ਕੋਈ ਚੰਗੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹਨਾਂ ਨੂੰ ਮੈਂ ਬੇਨਤੀ ਕਰੂੰ ਕਿ ਭਰਾਓ, ਆ ਬੈਲਟਾਂ ਜਿਹੜੀਆਂ ਕੋਈ ਜ਼ਿਆਦਾ ਮਹਿੰਗੀਆਂ ਨਹੀਂ ਹੁੰਦੀਆਂ, ਇਹ ਪਾ ਦਿਆ ਕਰੋ ਕਿਤੇ ਵੀ ਤੁਹਾਨੂੰ ਮਿਲਦੇ, ਤੇ ਨਾਲ ਕੀ ਆ ਵੀ ਸੜਕ ਤੇ ਕੋਈ ਹਾਦਸਾ ਨਹੀਂ ਹੁੰਦਾ ਔਰ ਦੂਰੋਂ ਇਹ ਚਮਕਦੀ ਜਦੋਂ ਪਤਾ ਲੱਗ ਜਾਂਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਭਰਾਓ, ਇਹਨਾਂ ਨੂੰ ਨਾ ਛੱਡਿਆ ਕਰੋ ਇਦਾਂ, ਇਹ ਬਹੁਤ ਵੱਡਾ ਪਾਪ ਆ। ਔਰ ਦੇਸ਼ ਦੇ ਵਿੱਚ ਰਾਜਨੀਤੀ ਹੁੰਦੀ ਗਊ ਦੇ ਨਾਂ ਤੇ। ਬੜਾ ਦੁੱਖ ਲੱਗਦਾ ਵੇਖ ਕੇ ਸੜਕਾਂ ਤੇ ਕਿੱਦਾਂ ਖੁੱਲੇਆਮ ਟਰਾਲੀਆਂ ਭਰ ਭਰ ਕੇ, ਗੱਡੀਆਂ ਭਰ ਭਰ ਰਾਤ ਨੂੰ ਉਤਾਰ ਜਾਂਦੇ ਆ। ਰੱਬ ਦਾ ਵਾਸਤਾ, ਇਹੋ ਜਿਹਾ ਕੰਮ ਨਾ ਕਰੋ, ਇਹ ਬਹੁਤ ਵੱਡਾ ਪਾਪ ਹੈ। ਔਰ ਮੈਂ ਸਰਕਾਰ ਨੂੰ ਬੇਨਤੀ ਕਰੂੰ ਕਿ ਕਮ ਸੇ ਕਮ ਇੱਕ ਇਹੋ ਜਿਹਾ ਹੈਲਪਲਾਈਨ ਨੰਬਰ ਸਰਕਾਰ ਜਾਰੀ ਕਰੇ, ਜਿਵੇਂ ਕਿ ਕਿਤੇ ਵੀ ਕਿਸੇ ਬੇਜ਼ਬਾਨ ਨੂੰ ਸੱਟ ਲੱਗ ਜੇ ਤੇ ਉਹ ਗੱਡੀ ਜਿਹੜੀ ਉੱਥੇ ਸਰਕਾਰ ਵੱਲੋਂ ਪਹੁੰਚ ਸਕੇ, ਉਹਦਾ ਇਲਾਜ ਹੋ ਸਕੇ ਸਹੀ ਤਰੀਕੇ ਦੇ ਨਾਲ। ਇਹ ਚੀਜ਼ਾਂ ਅਖਬਾਰਾਂ 'ਚ ਹੀ ਰਹਿ ਗਈਆਂ, ਉੱਦਾਂ ਤੇ ਮੈਨੂੰ ਲੱਗਦਾ ਨਹੀਂ ਕਿਤੇ ਗਰਾਊਂਡ ਲੈਵਲ ਤੇ। ਸੋ ਇੰਨੀ ਮੇਰੀ ਬੇਨਤੀ ਪ੍ਰਵਾਨ ਕਰਿਓ, ਜਿਵੇਂ ਇੱਕ ਸੌ ਬਾਰਾਂ ਨੰਬਰ ਡਾਇਲ ਕਰੀਦਾ ਗੱਡੀ ਆ ਜਾਂਦੀ, ਇਦਾਂ ਹੀ ਕੋਈ ਨੰਬਰ ਇਹੋ ਜਿਹਾ ਸਰਕਾਰ ਦਵੇ ਜਿਹਦੇ ਨਾਲ ਇਹ ਬੇਜ਼ਬਾਨ ਜੀਵਾਂ ਦੀ ਜਾਨ ਬਚ ਸਕੇ। ਬਹੁਤ ਬਹੁਤ ਧੰਨਵਾਦ।